ਹੈਦਰਾਬਾਦ ਯੂਨੀਵਰਸਿਟੀ ਦੀ ਚਾਰ ਸੌ ਏਕੜ ਜ਼ਮੀਨ ਆ ਜਿਹੜੀ, ਉਹ ਜੰਗਲ ਸੀਗਾ ਔਰ ਉਹ ਜੰਗਲ ਦੇ ਵਿੱਚ ਬਹੁਤ ਸਾਰੇ ਜੀਵ ਜੰਤੂ ਰਹਿੰਦੇ ਸੀ ਤੇ ਬਹੁਤ ਸਾਰੇ ਬੇਜ਼ਬਾਨ ਜਿਹੜੇ ਆ ਉਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ ਗਿਆ। ਉਹਨਾਂ ਨੇ ਰੋ ਰੋ ਕੇ ਦੁਹਾਈਆਂ ਪਾਈਆਂ। ਕੱਲ ਦਾ ਜਦੋਂ ਉਹਨਾਂ ਮੋਰਾਂ ਦੀ ਰੋਂਦਿਆਂ ਦੀ ਆਵਾਜ਼ ਸੁਣੀ ਗਈ ਔਰ ਉਹਨਾਂ ਹਿਰਨਾਂ ਦੀ ਵੇਖਿਆ ਗਿਆ ਕਿ ਕਿਵੇਂ ਘਰੋਂ ਬੇਘਰ ਕੀਤਾ ਔਰ ਹਾਥੀਆਂ ਨੂੰ ਕਿੱਦਾਂ ਜੇਸੀਬੀ ਪਲਟਾਉਂਦਿਆਂ ਵੇਖਿਆ ਗਿਆ, ਔਰ ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਸੀ ਉਹਨਾਂ ਦੇ ਹਿਰਦੇ ਜਿਹੜੇ ਆ ਉਹ ਤਰਾਹ ਤਰਾਹ ਕਰ ਉੱਠੇ ਤੇ ਰੋ ਪਏ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਨਸਾਨੀਅਤ ਨੂੰ ਜਿੰਦਾ ਰੱਖਣਾ ਤੇ ਸਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੰਦੇਸ਼ ਜਿਹੜਾ ਵਾ ਉਹ ਘਰ ਘਰ ਪਹੁੰਚਾਉਣਾ ਪਊ। ਇਹ ਨਹੀਂ ਕਿ ਹੁਣ ਉੱਥੇ ਡਿਆ ਤੇ ਅਸੀਂ ਇੱਥੇ ਅੱਖਾਂ ਬੰਦ ਕਰ ਲਈਏ। ਇਹ ਦੇਸ਼ ਸਾਡਾ ਵਾ, ਇਹ ਦੇਸ਼ ਦੇ ਲੋਕ ਸਾਡੇ ਨੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਲੀਡਰ ਸਾਡੇ ਤੋਂ ਚਾਹੁੰਦੇ ਕੀ ਆ, ਕਿ ਅਸੀਂ ਤੁਹਾਨੂੰ ਵੋਟਾਂ ਪਾਈਏ, ਵੀਹ ਵੀਹ ਬਾਈ ਬਾਈ ਸਾਲ ਤੁਹਾਡੇ ਤੇ ਖਰਾਬ ਕਰੀਏ। ਅਸੀਂ ਤੁਹਾਡੀ ਸੋਚ ਤੇ ਪਹਿਰਾ ਨਹੀਂ ਦੇਣਾ, ਅਸੀਂ ਸੋਚ ਤੇ ਪਹਿਰਾ ਦੇਣਾ ਬਾਬੇ ਨਾਨਕ ਦੀ। ਇਹ ਅੱਜ ਪ੍ਰੋਟੈਸਟ ਜਿਹੜਾ ਕੀਤਾ ਗਿਆ ਜੀ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਇਸ ਕਰਕੇ ਪ੍ਰੋਟੈਸਟ ਕੀਤਾ ਗਿਆ ਕਿ ਹੈਦਰਾਬਾਦ ਯੂਨੀਵਰਸਿਟੀ ਦੀ ਚਾਰ ਸੌ ਏਕੜ ਜ਼ਮੀਨ ਆ ਜਿਹੜੀ, ਉਹ ਜੰਗਲ ਸੀਗਾ ਔਰ ਉਹ ਜੰਗਲ ਦੇ ਵਿੱਚ ਬਹੁਤ ਸਾਰੇ ਜੀਵ ਜੰਤੂ ਰਹਿੰਦੇ ਸੀ ਤੇ ਬਹੁਤ ਸਾਰੇ ਬੇਜ਼ਬਾਨ ਜਿਹੜੇ ਆ ਉਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ ਗਿਆ। ਉਹਨਾਂ ਨੇ ਰੋ ਰੋ ਕੇ ਦੁਹਾਈਆਂ ਪਾਈਆਂ। ਕੱਲ ਦਾ ਜਦੋਂ ਉਹਨਾਂ ਮੋਰਾਂ ਦੀ ਰੋਂਦਿਆਂ ਦੀ ਆਵਾਜ਼ ਸੁਣੀ ਗਈ ਔਰ ਉਹਨਾਂ ਹਿਰਨਾਂ ਦੀ ਵੇਖਿਆ ਗਿਆ ਕਿ ਕਿਵੇਂ ਘਰੋਂ ਬੇਘਰ ਕੀਤਾ ਔਰ ਹਾਥੀਆਂ ਨੂੰ ਕਿੱਦਾਂ ਜੇਸੀਬੀ ਪਲਟਾਉਂਦਿਆਂ ਵੇਖਿਆ ਗਿਆ, ਔਰ ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਸੀ ਉਹਨਾਂ ਦੇ ਹਿਰਦੇ ਜਿਹੜੇ ਆ ਉਹ ਤਰਾਹ ਤਰਾਹ ਕਰ ਉੱਠੇ ਤੇ ਰੋ ਪਏ। ਔਰ ਦੁੱਖ ਇਸ ਗੱਲ ਦਾ ਲੱਗਾ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿਤੇ ਵੀ ਕੁਝ ਇਹੋ ਜਿਹਾ ਵੇਖਣ ਨੂੰ ਨਹੀਂ ਮਿਲਿਆ, ਸਿਵਾਏ ਇੱਕ ਮੈਂਬਰ ਕੋਈ ਬੋਲ ਰਿਹਾ ਸੀਗਾ, ਉਹਦੀ ਵੀ ਗੱਲ ਤੇ ਕੋਈ ਖਾਸਾ ਧਿਆਨ ਨਹੀਂ ਦਿੱਤਾ ਗਿਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਲੀਡਰ ਸਾਡੇ ਤੋਂ ਚਾਹੁੰਦੇ ਕੀ ਆ, ਕਿ ਅਸੀਂ ਤੁਹਾਨੂੰ ਵੋਟਾਂ ਪਾਈਏ, ਵੀਹ ਵੀਹ ਬਾਈ ਬਾਈ ਸਾਲ ਤੁਹਾਡੇ ਤੇ ਖਰਾਬ ਕਰੀਏ। ਅਸੀਂ ਤੁਹਾਡੀ ਸੋਚ ਤੇ ਪਹਿਰਾ ਨਹੀਂ ਦੇਣਾ, ਅਸੀਂ ਸੋਚ ਤੇ ਪਹਿਰਾ ਦੇਣਾ ਬਾਬੇ ਨਾਨਕ ਦੀ। ਇਹ ਲਿਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦਾ ਮਤਲਬ ਵੀ ਮੈਂ ਤੁਹਾਨੂੰ ਦੱਸਦਾ, ਪਵਨ ਸਾਡਾ ਗੁਰੂ ਆ, ਪਾਣੀ ਸਾਡਾ ਪਿਤਾ ਵਾ, ਧਰਤੀ ਸਾਡੀ ਮਾਂ ਵਾ, ਤੇ ਇਨਸਾਨ ਦੀ ਵੈਲਿਊ ਕੀ ਆ? ਇੰਨੇ ਕੁ ਫੁੱਲ ਆ ਇਨਸਾਨ ਦੇ ਜਿਹੜੇ ਚੁੱਕ ਕੇ ਕੀਰਤਪੁਰ ਸਾਹਿਬ ਪਾਉਂਦੇ, ਉੱਥੇ ਜਾਤਾਂ ਪਾਤਾਂ ਸਾਰੀਆਂ ਖਤਮ ਹੋ ਜਾਂਦੀਆਂ। ਇਨਸਾਨ ਕੁਦਰਤ ਨੂੰ ਚੈਲੰਜ ਕਰ ਰਿਹਾ, ਰੱਬ ਦੀ ਹੋਂਦ ਨੂੰ ਚੈਲੰਜ ਕਰ ਰਿਹਾ। ਅਸੀਂ ਤੇ ਇੰਨੀ ਗੱਲ ਕਹਿੰਦੇ ਆ, ਜੀਓ ਤੇ ਜੀਣ ਦਿਓ, ਜੀਓ ਤੇ ਜੀਣ ਦਿਓ। ਬੇਜ਼ਬਾਨਾਂ ਦੇ ਘਰਾਂ ਨੂੰ ਨਾ ਉਜਾੜਿਆ ਜਾਵੇ, ਨਾ ਉਹਨਾਂ ਤੇ ਅਤਿਆਚਾਰ ਕੀਤਾ ਜਾਵੇ, ਕਿਉਂਕਿ ਹਰ ਕਿਸੇ ਨੂੰ ਜੀਣ ਦਾ ਅਧਿਕਾਰ ਆ। ਅਸੀਂ ਇਹਨਾਂ ਦੇ ਦਿਨ ਤੇ ਮਨਾਉਂਦੇ ਆ, ਅਸੀਂ ਇਹਨਾਂ ਦੀ ਪੂਜਾ ਤੇ ਕਰਦੇ ਆ, ਪਰ ਅੱਜ ਮੈਨੂੰ ਇਹ ਨਹੀਂ ਸਮਝ ਆਈ ਵੀ ਉਹ ਲੋਕ ਕਿੱਥੇ ਸੁੱਤੇ ਨੇ।
ਕਿੱਥੋਂ ਦੀ ਗੱਲ ਹੈਦਰਾਬਾਦ ਦੀ ਤੇ ਪੰਜਾਬ ਦੇ ਲੋਕਾਂ ਨੂੰ ਦਰਦ ਹੋਇਆ, ਔਰ ਪੰਜਾਬ ਦੇ ਲੋਕ, ਮਾਝੇ ਦੀ ਧਰਤੀ ਦੇ ਲੋਕ ਹਮੇਸ਼ਾ ਹੀ ਜਿਹੜੇ ਅੱਗੇ ਆਉਂਦੇ ਆ। ਅੱਜ ਅਸੀਂ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਖਲੋ ਕੇ ਮਹਾਰਾਜ ਅਗਾੜੀ ਅਰਦਾਸ ਵੀ ਕਰਦੇ ਵੀ ਸੱਚੇ ਪਾਤਸ਼ਾਹ, ਇਹਨਾਂ ਮੰਦਬੁੱਧੀ ਲੋਕਾਂ ਦੀ ਅਕਲ ਤੇ ਜਿਹੜਾ ਪਰਦਾ ਪਿਆ ਵਾ, ਇਹਨਾਂ ਨੂੰ ਅਕਲ ਆਵੇ ਤੇ ਇਹਨਾਂ ਬੇਜ਼ਬਾਨਾਂ ਤੇ ਅਤਿਆਚਾਰ ਕਰਨਾ ਬੰਦ ਕਰਨ, ਕਿਉਂਕਿ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕ ਗਏ ਔਰ ਭਟਕਾਉਣ ਵਾਲੇ ਸਾਡੇ ਲੀਡਰ, ਕਿਉਂਕਿ ਉਹਨਾਂ ਨੂੰ ਆਪਣੇ ਬੱਚਿਆਂ ਤੱਕ ਹੀ, ਆਪਣੇ ਲੋਕਾਂ ਤੱਕ ਹੀ ਲੈਣਾ ਦੇਣਾ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਭਰਾਓ, ਟੈਂਪਰੇਚਰ ਪਿਛਲੀ ਵਾਰੀ ਕਿੱਥੇ ਪਹੁੰਚ ਗਏ ਸੀ ਤੇ ਐਤਕੀ ਕਿੱਥੇ ਪਹੁੰਚ ਜਾਣਾ। ਜੇ ਤੁਸੀਂ ਜੰਗਲਾਂ ਨੂੰ ਨਾ ਬਚਾਇਆ ਤੇ ਆਉਣ ਵਾਲਾ ਸਮਾਂ ਤੁਸੀਂ ਦੇਖ ਲਿਓ, ਤੁਹਾਡੇ ਲਈ ਖਤਰੇ ਦੀ ਘੰਟੀ ਹੋਊਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਨਸਾਨੀਅਤ ਨੂੰ ਜਿੰਦਾ ਰੱਖਣਾ ਤੇ ਸਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੰਦੇਸ਼ ਜਿਹੜਾ ਵਾ ਉਹ ਘਰ ਘਰ ਪਹੁੰਚਾਉਣਾ ਪਊ। ਇਹ ਨਹੀਂ ਕਿ ਹੁਣ ਉੱਥੇ ਡਿਆ ਤੇ ਅਸੀਂ ਇੱਥੇ ਅੱਖਾਂ ਬੰਦ ਕਰ ਲਈਏ। ਇਹ ਦੇਸ਼ ਸਾਡਾ ਵਾ, ਇਹ ਦੇਸ਼ ਦੇ ਲੋਕ ਸਾਡੇ ਨੇ, ਉਹ ਜੀਵ ਜੰਤੂ ਰਹਿਣ ਵਾਲੇ ਵੀ ਸਾਡੇ ਨੇ, ਕਿਉਂਕਿ ਕੁਦਰਤ ਨੂੰ ਪ੍ਰੇਮ ਕਰਨ ਵਾਲੇ ਲੋਕ ਜਿਹੜੇ ਆ ਨਾ, ਉਹ ਦਿਲ 'ਚ ਦਰਦ ਰੱਖਦੇ ਆ। ਕੱਲ ਦਾ ਜਿਸ ਨੇ ਵੀ ਉਹਨਾਂ ਮੋਰਾਂ ਦੀਆਂ ਰੋਂਦਿਆਂ ਹੋਈਆਂ ਚੀਕਾਂ ਸੁਣੀਆਂ, ਉਹਨਾਂ ਦੇ ਦਿਲ ਜਿਹੜੇ ਆ ਰੋ ਪਏ, ਅੱਖਾਂ 'ਚ ਅੱਥਰੂ ਆ ਗਏ। ਪਰ ਬੇਸ਼ਰਮਾਂ ਨੂੰ ਅਕਲ ਨਹੀਂ ਆਈ ਜਿਹੜੇ ਉੱਥੇ ਜੇਸੀਬੀਆਂ ਚਲਾਉਣ ਡਏ। ਉਹ ਤੁਹਾਡੇ ਘਰ ਢਾਏ ਜਾਣ ਤੇ ਫਿਰ ਤੁਹਾਨੂੰ ਕਿੱਦਾਂ ਦਾ ਲੱਗੂਗਾ? ਕਿਤੇ ਨਾ ਕਿਤੇ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕਿਤੇ ਨਾ ਕਿਤੇ ਠੋਕਰਾਂ ਖਾ ਕੇ ਹੀ ਸੁਧਰਨਾ ਵਾ। ਜਦੋਂ ਕਰੋਨਾ ਆ ਗਿਆ ਸੀਗਾ, ਕੋਈ ਲਾਗੇ ਫੜਿਆ ਸੀ ਸਾਡੇ? ਰੁੱਖ ਸਾਡੇ ਜਨਮ ਤੋਂ ਮਰਨ ਤੱਕ ਦਾ ਸਾਥੀ ਆ। ਜਦੋਂ ਅਸੀਂ ਜਨਮ ਲੈਂਦੇ ਆ ਤੇ ਜਨਮ ਤੋਂ ਲੈ ਕੇ ਕਦੋਂ ਤੱਕ ਆਕਸੀਜਨ ਲੈਂਦੇ? ਜਦੋਂ ਆਖਰੀ ਸਾਹ ਸਾਡੇ ਹੁੰਦੇ, ਉਦੋਂ ਇਹੋ ਬਾਲਣ ਜਿਹੜਾ ਸਾਡੇ ਉੱਤੇ ਪੈਂਦਾ। ਅਸੀਂ ਕਿਸ ਗੱਲ ਦਾ ਮਾਣ ਕਰਦੇ ਆ? ਪਹਿਲਾ ਇਸ਼ਨਾਨ ਕਿਸੇ ਨੇ ਕਰਾਇਆ, ਆਖਰੀ ਇਸ਼ਨਾਨ ਕਿਸੇ ਨੇ ਕਰਾਉਣਾ, ਨਾ ਕਿਸੇ ਨੇ ਦਿੱਤਾ। ਉਹ ਰੋਟੀ ਕੋਈ ਦਿੰਦਾ, ਨਾਮ ਸ਼ੋਹਰਤ ਕੋਈ ਦਿੰਦਾ। ਇੰਨੇ ਕੁ ਫੁੱਲ ਹੁੰਦੇ ਕੁਝ ਚ ਪਾ ਕੇ ਕੀਰਤਪੁਰ ਸਾਹਿਬ ਸੁੱਟ ਆਉਂਦੇ ਆ, ਤੁਹਾਡੇ ਤੇ ਕੱਪੜੇ ਤੱਕ ਸੁੱਟ ਆਉਂਦੇ ਆ। ਉਹ ਬੱਚੇ ਜਿਹੜੇ ਉਹ ਵੀ ਛੱਡ ਦਿੰਦੇ ਤੇ ਜਿਹੜੀਆਂ ਘਰ ਦੀਆਂ ਉਹ ਵੀ ਭੁੱਲ ਜਾਂਦੀਆਂ। ਫਿਰ ਉਹੀ ਸਾਕ ਸੰਬੰਧੀ ਜਿਹੜੇ ਹੁੰਦੇ, ਕਹਿੰਦੇ ਨਾਂ ਜਿਹੜਾ ਹੁੰਦਾ ਨਾ, ਕਹਿੰਦੇ ਵੀ ਇਹਦਾ ਨਾਂ ਨਾ ਲਓ, ਇਹ ਲਾਸ਼ ਨੂੰ ਛੱਡ ਕੇ ਆਓ, ਦਵਾ ਦਵੇ ਦਾ ਸੰਸਕਾਰ ਕਰੋ। ਲੀੜੇ ਕੱਪੜੇ ਸੁੱਟ ਆਉਂਦੇ, ਜਾਇਦਾਦਾਂ ਪਿੱਛੇ ਲੜਦੇ ਆ। ਇਸ ਕਰਕੇ ਭਾਈ ਬਾਬੇ ਨਾਨਕ ਨੇ ਤੁਹਾਡੀਆਂ ਗੱਡੀਆਂ, ਤੁਹਾਡੇ ਸ਼ੋਹਰਤਾਂ ਤੇ ਤੁਹਾਡੇ ਅਹੁਦੇ ਨਹੀਂ ਵੇਖਣੇ, ਉਹਨੇ ਤੁਹਾਡੇ ਚੰਗੇ ਕਰਮ ਵੇਖਣੇ ਆ ਕਿ ਤੁਸੀਂ ਇਨਸਾਨੀਅਤ ਦੇ ਕਿਹੜੇ ਚੰਗੇ ਕਰਮ ਕਰਕੇ ਆਏ। ਸਾਡੇ ਕੋਲ ਗੁਰੂ ਸਾਹਿਬ ਦੀ ਬਾਣੀ ਆ, ਅਸੀਂ ਬਾਣੀ ਦੇ ਦੱਸੇ ਰਸਤੇ ਤੇ ਚੱਲੀਏ। ਸੋ ਇਹ ਜੋ ਗੁਰਬਾਣੀ ਦੇ ਉਲਟ ਹੋ ਰਿਹਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਕਿਸ ਤਰ੍ਹਾਂ ਤੁਸੀਂ ਇਹਨੂੰ ਅ, ਅ, ਜਿਹੜੇ ਦੁੱਖ ਦੀ ਘੜੀ ਆ ਜਾਂ ਜਿਨ੍ਹਾਂ ਦੇ ਪੰਛੀ ਜਿਹੜੇ ਉਹ ਖਰਾਬ ਹੋ ਰਹੇ ਨੇ, ਉਹ ਕਿਸ ਤਰ੍ਹਾਂ ਤੁਸੀਂ ਅੱਜ ਇੱਥੇ ਕੈਂਡਲ ਮਾਰਚ ਕੀਤਾ, ਕੀ ਕੀਤਾ ਜੀ?
ਬਿਲਕੁਲ, ਕੈਂਡਲ ਮਾਰਚ ਕਰਕੇ ਅਸੀਂ ਰੋਸ ਜ਼ਾਹਿਰ ਕੀਤਾ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਕਿਉਂ ਕੀਤਾ? ਕਿਉਂਕਿ ਇਹ ਕੁਦਰਤ ਦਾ ਅਨਮੋਲ ਖਜ਼ਾਨਾ, ਯੂਨੀਵਰਸਿਟੀ ਦੇ ਅੰਦਰ ਬਹੁਤ ਸੋਹਣੀ ਕੁਦਰਤ ਨੇ ਸਮੇਟ ਕੇ ਰੱਖਿਆ, ਅੰਦਰ ਬਹੁਤ ਸੋਹਣਾ ਵਾਤਾਵਰਨ ਆ। ਜੇ ਅਸੀਂ ਨੇਚਰ ਨੂੰ ਉਜਾੜ ਦਾਂਗੇ ਤੇ ਫਿਰ ਸਾਡੇ ਕੋਲ ਕੌਣ ਆਊਗਾ? ਇਸ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਕਿੰਨੇ ਕਿੰਨੇ ਵਿਦਿਆਰਥੀ ਜਿਹੜੇ ਆ, ਉਹ ਕੀ ਕੁਝ ਸਿੱਖ ਕੇ ਨਿਕਲਦੇ ਆ, ਉਹਨਾਂ ਦੇਸ਼ ਨੂੰ ਚਲਾਉਣਾ। ਤੇ ਫਿਰ
ਲੇਕਿਨ ਸਰਕਾਰਾਂ ਦਾ ਰੋਲ ਤੁਹਾਨੂੰ ਲੱਗਦਾ ਠੀਕ ਰਿਹਾ, ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਸਾਰੀ ਸਰਕਾਰਾਂ ਦੇ?
ਸਰਕਾਰਾਂ ਨੂੰ ਵੀਰ ਜੀ, ਜਦੋਂ ਜਿੱਤ ਜਾਂਦੇ ਉਹਨਾਂ ਨੂੰ ਰੱਬ ਭੁੱਲ ਜਾਂਦਾ।
ਅੱਜ ਬਾਰ-ਬਾਰ ਇੱਕੋ ਹੀ ਆਵਾਜ਼ ਕਿਉਂ ਉੱਠਦੀ ਕਿ ਸ਼ੇਰੇ ਪੰਜਾਬ ਵਰਗਾ ਰਾਜ ਹੋਣਾ ਚਾਹੀਦਾ? ਉਹ ਕੋਈ ਤੇ ਗੁਣ ਸੀ। ਸ਼ੇਰੇ ਪੰਜਾਬ ਤੇ ਜਦੋਂ ਲੰਘਦਾ ਸੀ ਨਾ, ਤੇ ਕਿਸੇ ਨੇ ਬੇਰੀ ਨੂੰ ਪੱਥਰ ਮਾਰਦਾ, ਉਹ ਵੱਟਾ ਮਾਰਿਆ ਤੇ ਉਹ ਲੱਗ ਗਿਆ ਸ਼ੇਰੇ ਪੰਜਾਬ ਦੇ, ਤੇ ਸੈਨਿਕਾਂ ਨੇ ਫੜ ਕੇ ਜਦੋਂ ਬੱਚਿਆਂ ਨੂੰ ਅਗਾੜੀ ਖੜਿਆ, ਕਹਿੰਦੇ ਵੀ ਪੱਥਰ ਕਾਹਲੀ ਮਾਰਿਆ? ਕਹਿੰਦੇ ਬੇਰੀ ਸਾਨੂੰ ਬੇਰ ਦਿੰਦੀ ਆ। ਉਹ ਕਹਿੰਦਾ ਹੋਵੇ ਪੰਜਾਬ ਦਾ ਰਾਜਾ, ਉਹਨੇ ਮੋਹਰਾਂ ਨਾਲ ਜੇਬੇ ਭਰਤੇ ਸੀ। ਤੇ ਅੱਜ ਕੱਲ ਗੱਡੀ ਦੇ ਕੋਲੋਂ ਲੰਘ ਜਾਓ, ਤੁਹਾਡੇ ਤੇ ਅੱਧਾ ਕਿਲੋ ਸਮੈਕ ਪਾ ਦੇਣੀ ਅੱਜ ਕੱਲ ਦੇ ਲੀਡਰਾਂ ਨੇ। ਇਹ ਬੇਸ਼ਰਮ ਨੇ, ਇਹਨਾਂ ਬੇਸ਼ਰਮਾਂ ਨੂੰ ਰੱਬ ਦਾ ਡਰ ਨਹੀਂ ਲੱਗਦਾ। ਇਹ ਆਉਂਦੇ ਰਹਿੰਦੇ ਆ ਤੇ ਜਾਂਦੇ ਰਹਿੰਦੇ ਆ, ਉਹ ਅਮਰ ਰਹਿੰਦੇ ਜਿਹੜੇ ਚੰਗੇ ਕੰਮ ਕਰਦੇ ਆ। ਆਪਣੀਆਂ ਜਗਦੀਆਂ ਜ਼ਮੀਰਾਂ ਵਾਲੇ ਲੋਕ ਜਿਹੜੇ ਅੱਜ ਵੀ ਖੜੇ ਆ ਮੇਰੇ ਨਾਲ, ਸਾਬਕਾ ਸੈਨਿਕ ਦੇਸ਼ ਦੀ ਸੇਵਾ ਕਰਕੇ ਜਿਹੜੇ ਉਹ ਅੱਜ ਵੀ ਦਰਦ ਰੱਖਦੇ ਦਿਲ ਦੇ ਵਿੱਚ, ਪਹਿਲਾਂ ਦੇਸ਼ ਲਈ ਸੇਵਾ ਕੀਤੀ, ਹੁਣ ਆਪਣੇ ਲੋਕਾਂ ਲਈ, ਆਪਣੇ ਸਮਾਜ ਲਈ ਸੇਵਾ ਕਰਨ ਡਏ ਆ। ਕਿਤੇ ਨਾ ਕਿਤੇ ਸਾਨੂੰ ਜਾਗਣਾ ਪਊਗਾ, ਉਹਦੀ ਦਰਗਾਹ ਦੇ ਵਿੱਚ ਫੈਸਲੇ ਹੋਣੇ। ਚੰਗੇ ਕਰਮ ਕੀਤੇ ਉਹਦੀ ਦਰਗਾਹ ਤੱਕ ਲੈ ਜਾਂਦੇ ਆ। ਇਸ ਕਰਕੇ ਚੰਗੇ ਕਰਮ ਕਰੋ, ਜੰਗਲਾਂ ਨੂੰ ਉਜਾੜਨਾ ਬੰਦ ਕਰੋ, ਕੁਦਰਤ ਨਾਲ ਖਿਲਵਾੜ ਅਸੀਂ ਨਹੀਂ ਕਰਨ ਦੇਵਾਂਗੇ। ਔਰ ਮੈਂ ਨੌਜਵਾਨਾਂ ਨੂੰ ਇੱਕ ਬੇਨਤੀ ਕਰੂੰ, ਸੋ ਭਰਾਓ, ਵਿਧਾਨ ਸਭਾ ਪਾਰਲੀਮੈਂਟ 'ਚ ਕਾਨੂੰਨ ਬਣਦੇ ਆ, ਉਧਰ ਦਾ ਰੁੱਖ ਕਰੋ। ਨਵੇਂ ਲੋਕਾਂ ਦੀ ਲੋੜ ਆ ਜੇ ਦੇਸ਼ ਨੂੰ ਬਚਾਉਣਾ। ਇਹਨਾਂ ਨੇ ਆਪਣੇ ਪਰਿਵਾਰਾਂ ਤੱਕ ਹੀ ਸੀਮਿਤ ਰਹਿ ਗਏ, ਇਸ ਕਰਕੇ ਦੇਸ਼ ਦਾ ਅੱਜ ਬੇੜਾ ਗਰਕ ਹੋਣ ਡਿਆ। ਰਾਜਨੀਤੀ ਮਾੜੀ ਨਹੀਂ ਆ, ਚੰਗੇ ਲੋਕ ਆਉਣ ਔਰ ਦੇਸ਼ ਨੂੰ ਬਚਾਉਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਭਾ ਸੁਸਾਇਟੀਆਂ ਵੱਲੋਂ ਪ੍ਰੋਟੈਕਟ ਕੀਤਾ ਜਾ ਰਿਹਾ ਹੈ, ਇਹ ਤੁਸੀਂ ਦੇਖ ਰਹੇ ਹੋ ਬੈਨਰ ਲੱਗਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹੈਦਰਾਬਾਦ ਦੀ ਸਰਕਾਰ ਜਾਂ ਹੈਦਰਾਬਾਦ ਦੀ ਯੂਨੀਵਰਸਿਟੀ ਜਿਹੜੀ ਉੱਥੇ ਚਾਰ ਸੌ ਏਕੜ ਜ਼ਮੀਨ ਨੂੰ, ਰੁੱਖਾਂ ਨੂੰ ਵੱਢ ਕੇ ਉੱਥੇ ਜੋ ਬਣਾ ਰਹੀ ਆ, ਉਸ ਦੇ ਵਿਰੋਧ ਦੇ ਵਿੱਚ ਅਸੀਂ ਉਸ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਸਾਡੇ ਵੀਰ ਜੀ ਨੇ ਬਹੁਤ ਵਧੀਆ ਇਹਨਾਂ ਨੇ ਸਪੀਚ ਕੀਤੀ ਆ ਕਿ ਦੇਖੋ, ਜਦੋਂ ਕਰੋਨਾ ਕਾਲ ਸੀ ਤੇ ਉਦੋਂ ਅਸੀਂ ਇੱਕ ਇਸ ਆਕਸੀਜਨ ਲਈ ਤਰਸਦੇ ਸੀ ਤੇ ਉਸ ਮਾਲਕ ਨੇ ਸਾਨੂੰ ਆਕਸੀਜਨ ਫ੍ਰੀ ਦਿੱਤੀ ਹੈ। ਜਿਨ ਦੀਆ ਤੁਧ ਨੀਰ ਨਿਰਮੋਲਾ, ਜਿਨ ਦੀਆ ਤੁਧ ਪਵਨ ਅਮੋਲਾ। ਉਸ ਮਾਲਕ ਨੇ ਸਾਨੂੰ ਨਹੀਂ, ਇਹ ਸਾਰੀ ਜੀਵ ਜੰਤੂਆਂ ਨੂੰ ਹੀ, ਚੁਰਾਸੀ ਲੱਖ ਜੀਵ ਜੀਵ ਜਿਹੜੇ ਇਸ ਧਰਤੀ ਤੇ ਵਸਦੇ ਆ, ਪਵਨ ਤੇ ਪਾਣੀ ਉਹਨਾਂ ਦੀ ਲੋੜ ਹੈ। ਸੋ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਮਨੁੱਖ ਦਾ ਹੈ, ਕਿਉਂਕਿ ਇਸ ਧਰਤੀ ਮੇ ਤੇਰੀ ਸਕਦਾਰੀ, ਅਵਰ ਜੋਨ ਤੇਰੀ ਪਾਣੀ ਹਾਰੀ। ਬਾਕੀ ਜੂਨਾਂ ਇਸ ਤੋਂ ਥੱਲੇ ਨੇ ਤੇ ਮਨੁੱਖ ਉਹਨਾਂ ਜੂਨਾਂ ਦਾ ਸਰਦਾਰ ਹੈ। ਸੋ ਮਨੁੱਖ ਨੂੰ ਉਹਨਾਂ ਜੂਨਾਂ ਨੂੰ ਬਚਾਉਣਾ ਚਾਹੀਦਾ ਹੈ ਤੇ ਉਹ ਜੂਨਾਂ ਜਿਹੜੀਆਂ ਅੱਜ ਰੋ ਰਹੀਆਂ ਨੇ, ਉਹ ਜੀਵ ਜੰਤੂ ਜਿਹੜੇ ਰੋ ਰਹੇ ਨੇ, ਜਿਹੜੇ ਘਰੋਂ ਬੇਘਰ ਹੋ ਰਹੇ ਨੇ, ਜਿਹੜੇ ਮਰ ਰਹੇ ਨੇ, ਜਿਨ੍ਹਾਂ ਦੇ ਘਰਾਂ ਨੂੰ ਉਜਾੜਿਆ ਜਾ ਰਿਹਾ ਹੈ, ਉਹਨਾਂ ਤੇ ਸਾਡੀਆਂ ਸਰਕਾਰਾਂ ਨੂੰ ਤੇ ਸਾਨੂੰ ਇਨਸਾਨਾਂ ਨੂੰ ਤਰਸ ਕਰਨਾ ਚਾਹੀਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਨਾ ਕਿ ਕੱਟਣੇ ਚਾਹੀਦੇ ਆ, ਕਿਉਂਕਿ ਜਿਸ ਦਿਨ ਅਸੀਂ ਜਾਵਾਂਗੇ ਇੱਕ ਰੁੱਖ ਨਾਲ ਲੈ ਕੇ ਜਾਵਾਂਗੇ। ਇਸ ਕਰਕੇ ਕੁਦਰਤ ਦੇ ਨਾਲ ਪ੍ਰੇਮ ਕਰੀਏ, ਕਿਉਂਕਿ ਕੁਦਰਤ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਸੋ ਸਾਨੂੰ ਕੁਦਰਤ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ, ਕਿਉਂਕਿ ਕੁਦਰਤ ਕੋਈ ਜਾਤ ਪਾਤ ਊਚ ਨੀਚ ਧਰਮ ਨਹੀਂ ਦੇਖਦੀ।
ਹਵਾ ਸਾਰਿਆਂ ਨੂੰ ਲੱਗਦੀ ਹੈ, ਪਾਣੀ ਸਾਰੇ ਹੀ ਪੀਂਦੇ ਆ ਤੇ ਸਾਰਿਆਂ ਦੀ ਪਿਆਸ ਬੁਝ ਜਾਂਦੀ ਆ, ਭਾਵੇਂ ਕੋਈ ਰਾਜਾ ਹੋਵੇ ਤੇ ਭਾਵੇਂ ਕੋਈ ਕੰਗਾਲ ਹੋਵੇ। ਸੋ ਇਸ ਕਰਕੇ ਸਾਨੂੰ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਸੰਯੋਗ ਕਰਨਾ ਚਾਹੀਦਾ, ਉਹਨਾਂ ਨੂੰ ਸੰਭਾਲਣਾ ਚਾਹੀਦਾ। ਮੈਂ ਬਾਬਾ ਦੀਪ ਸਿੰਘ ਜੀ ਹਰਿਆਲੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਔਰ ਇਹਨਾਂ ਸਾਰੀਆਂ ਸਭਾ ਸੁਸਾਇਟੀਆਂ ਵੱਲੋਂ ਇਹ ਸਰਕਾਰਾਂ ਨੂੰ ਅਪੀਲ ਕਰਦਾ ਇਸ ਵਾਸਤੇ ਤੁਸੀਂ ਵੱਧ ਤੋਂ ਵੱਧ ਪਹਿਲ ਕਦਮੀ ਕਰਕੇ ਇਸ ਹੋ ਰਹੇ ਉਜਾੜੇ ਨੂੰ ਰੋਕਣ ਦੀ ਭੂਮਿਕਾ ਜਿਹੜੀ ਆ ਉਹ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।